ਹਾਂਜੀ, ਅੱਡੇ ਵਾਲੇ ਜਿਹੜੇ ਜਿੰਨੇ ਵੀ ਹੈਗੇ ਆ, ਆਪਾਂ ਸਾਰੇ ਜਣੇ ਤੁਸੀਂ ਅੱਜ ਦੀਪੂ ਭਾਈ ਹੁਣਾਂ ਦੇ ਆਪਾਂ ਬੁਲਾਵੇ ਤੇ ਇੱਥੇ ਸਾਰੀਆਂ ਪੰਚਾਇਤਾਂ ਬੈਠੀਆਂ ਵਾ, ਮੋਹਤਬਰ ਸਾਡੇ ਨਾਲ ਆਏ ਆ ਸਾਰੇ, ਸਾਡੇ ਜਿੰਨੇ ਮੈਂਬਰ ਪੰਚਾਇਤ ਆ। ਤੇ ਦੀਪੂ ਭਾਈ ਹੁਣਾਂ ਨੇ ਇਹ ਕਿਹਾ ਸੀ ਕਿ ਜਿਹੜੀਆਂ ਅੱਡੇ ਦੀਆਂ ਕੋਈ ਸਮੱਸਿਆਵਾਂ ਵਾ, ਸਮੱਸਿਆਵਾਂ ਕਾਹਦੀਆਂ, ਸਾਨੂੰ ਵੀ ਪਤਾ ਵਾ, ਕਿਉਂਕਿ ਅਸੀਂ ਵੀ ਇੱਥੇ ਰਹਿੰਦੇ ਆਂ। ਇਹਨਾਂ ਦੇ ਇਕੱਲਾ ਦੱਸਣ ਨਾਲ ਨਹੀਂ, ਕਿਉਂਕਿ ਅਸੀਂ ਇੱਥੇ ਰਹੇ ਆਂ, ਸਾਨੂੰ ਪਤਾ ਵਾ ਵੀ ਕਿਹੜੀ ਕਿਹੜੀ ਜ਼ਰੂਰਤ ਆ। ਪਰ ਫਿਰ ਵੀ ਤੁਸੀਂ ਬੜੇ ਸਿਆਣੇ ਸੁਲਝੇ ਲੋਕ ਹੋ ਇੱਥੇ ਜਿਹੜੇ ਅੱਡੇ ਦੇ ਵਿੱਚ ਜਿੰਨੇ ਰਹਿਣ ਦੇ ਹੋ। ਤੇ ਮੈਂ ਲਾਲਾ ਜੀ ਨੂੰ ਕਹੂੰਗਾ ਕਿ ਸ਼ਾਹ ਜੀ ਹੁਣੀ ਦੱਸਣ ਕੀ ਕੀ ਸਮੱਸਿਆਵਾਂ ਇੱਥੇ। ਇੱਧਰ।
ਸਮੱਸਿਆ ਸਰਪੰਚ ਸਾਹਿਬ ਦੇਖੋ ਇਹ ਆ ਵੀ ਅੱਡੇ ਦੇ ਵਿੱਚ ਡਿਵੈਲਪਮੈਂਟ ਹੋਣੀ ਚਾਹੀਦੀ ਥੋੜ੍ਹੀ ਬਾਹਲੀ।
ਜਿਹੜੀ ਨਹੀਂ ਹੋਈ।
ਇੱਕ ਤੇ ਜਿਹੜਾ ਆਪਣਾ ਰਾਹ ਵਾ ਜਿਹੜਾ ਧਰਦਿਆਂ ਨੂੰ ਮੁੜਦਾ, ਇਹਦੇ ਉੱਤੇ ਰੁਕਾਵਟਾਂ। ਹੁਣ ਜਿਸ ਤਰ੍ਹਾਂ ਆਪਣੇ ਦੁਕਾਨਦਾਰ ਆ, ਜਿਸ ਤਰ੍ਹਾਂ ਬਾਬਾ ਕਾਲਾ ਵਾ, ਹੁਣ ਸਕੂਲ ਦਾ ਥਾਂ ਵਿਹਲਾ ਪਿਆ ਵਾ, ਜੇ ਆਪਾਂ ਰਲ ਕੇ ਭਾਵੇਂ ਦੋਵੇਂ ਪਿੰਡ ਰਲ ਜਾਓ, ਉਹ ਥਾਂ ਭਾਵੇਂ ਬਰਕ ਬੋਰਡ ਦਾ ਭਾਵੇਂ ਕਾਹਦਾ, ਰਲ ਕੇ ਦੁਕਾਨਾਂ ਕਿਰਾਏ ਬਣਾ ਕੇ ਇਹਨਾਂ ਨੂੰ ਦਿੱਤੀਆਂ ਜਾਣ ਵਿਚਾਰਿਆਂ ਨੂੰ, ਇਹਨਾਂ ਦਾ ਵੀ ਫਾਇਦਾ ਹੋ ਜੇ, ਕਿਉਂਕਿ ਰੋਟੀ ਦੇ ਜੁਗਾੜ ਇਹਨਾਂ ਦਾ, ਤੇ ਜਿਹੜਾ ਉਹ ਥਾਂ ਖੁੱਲ੍ਹਾ ਹੋ ਜਾਊਗਾ। ਜੇ ਆਪਾਂ ਕਹੀਏ ਵੀ ਇਹਨਾਂ ਦੀਆਂ ਰੇਹੜੀਆਂ ਚੁੱਕ ਦਈਏ, ਬਿਲਕੁਲ ਗਲਤ ਗੱਲ ਆ। ਇਹਨਾਂ ਨੂੰ ਦੁਕਾਨਾਂ ਬਣਾ ਕੇ ਦਿਓ, ਖੁੱਲ੍ਹਾ ਥਾਂ ਕਰੋ, ਜਿਸ ਤਰ੍ਹਾਂ ਅਸੀਂ ਇੱਥੇ ਖੁੱਲ੍ਹਾ ਥਾਂ ਕਰਤਾ, ਇੱਧਰੋਂ ਇਸ ਤਰ੍ਹਾਂ ਹੀ ਇੱਧਰੋਂ ਹੋ ਜੇ, ਇੱਧਰ ਦੁਕਾਨਾਂ ਹੋਣ, ਆਪੇ ਕਿਰਾਇਆ ਦੇਣਗੇ, ਨਾਲੇ ਤੁਹਾਨੂੰ ਕੋਈ ਫਾਇਦਾ ਹੋਊਗਾ। ਬਾਕੀ ਲੈਟਰੀਨਾਂ, ਬਾਥਰੂਮ ਉੱਥੇ ਬਣ ਸਕਦੇ ਆ ਥਾਂ ਦੇ ਵਿੱਚ, ਇੱਕ ਸੇਫ ਦਾ ਸੇਫ, ਇੱਕ ਓਹਲੇ ਦਾ ਓਹਲਾ।
ਹਾਂਜੀ, ਰੁਪਿੰਦਰ ਭਾਜੀ।
ਬਾਕੀ ਗੁਰਦੁਆਰਾ ਸਾਹਿਬ ਬਾਰੇ ਜੋ ਵੀ ਤੁਹਾਡਾ ਵਿਚਾਰ ਹੋਵੇ, ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਕਰੋ। ਉਹ ਤਾਂ ਆਪਣਾ ਬਜਟ ਵੇਖਣਾ।
ਜੋ ਵੀ ਤੁਹਾਨੂੰ ਲੱਗਦਾ ਤੁਸੀਂ ਦੱਸੋ।
ਹਾਂ।
ਆਪਾਂ ਕਰਾਂਗੇ।
ਮਤਲਬ ਇਹ ਆ ਵੀ ਵੇਖੋ ਸਰਪੰਚ ਸਾਹਿਬ, ਆਪਣਾ ਅੱਡਾ ਵਧੀਆ ਹੋਊਗਾ।
ਹਾਂਜੀ।
ਵੇਖੋ, ਇਹ ਮੂੰਹ ਆ ਆਪਣੇ ਪਿੰਡਾਂ ਦਾ ਮੇਨ ਮੁੱਖਿਆ।
ਵੀ ਫਲਾਣੇ ਪਿੰਡ ਨੂੰ ਰਾਹ ਮੁੜਦਾ।
ਬਾਕੀ ਜਿਹੜੀ ਜਿਹੜੀ ਮੁਸ਼ਕਲ ਆ, ਕੋਈ ਗੱਲ ਨਹੀਂ, ਦੱਸੋ ਤੁਸੀਂ ਸਾਰੇ।
ਰੁਪਿੰਦਰ ਭਾਜੀ, ਹਾਂਜੀ।
ਹਾਂਜੀ, ਹਾਂਜੀ। ਠੀਕ ਹੈ, ਸ਼ਾਹ ਹੋਣਾਂ ਦੀ ਗੱਲ ਜੋ ਕਹਿੰਦੇ ਵਧੀਆ ਵਾ, ਅਸੀਂ ਜੋ ਚਾਹੁੰਦੇ। ਬਾਕੀ ਇੱਕ ਆਪਣਾ ਪਾਣੀ ਦਾ ਨਿਕਾਸ ਦਾ ਸਾਡਾ ਪਤਾ ਹੀ ਹੈ
ਪਾਣੀ ਦਾ ਨਿਕਾਸ ਸਾਨੂੰ ਨਾਲੇ ਬਣਾ ਕੇ ਦਿਓ ਜੀ, ਤੈਨੂੰ ਜਿਹੜੀ ਵੱਡੀ ਸੜਕ ਆ।
ਉਹ ਇਹ ਵਧੀਆ।
ਕਿਉਂਕਿ ਵੱਡੀ ਸੜਕ 'ਚ ਹੀ ਪਾਣੀ ਜਾਣਾ ਵਾ ਇਹ। ਉਧਰ ਨੂੰ ਨਹੀਂ ਜਾਣਾ ਪਾਣੀ। ਬਾਕੀ ਅਸੀਂ ਅੱਡੇ ਵਾਲੇ ਤੁਹਾਡੇ ਨਾਲ ਆ।
ਅਸੀਂ ਤੇ ਇਹ ਦਿਨ ਦਾ
ਪੂਰਾ ਸਾਥ ਦੇਵਾਂਗੇ ਤੁਹਾਡਾ ਸਾਰਾ।
ਜਦੋਂ ਵੀ ਪ੍ਰਧਾਨ ਸਾਹਿਬ ਨਾਲ ਗੱਲ ਹੁੰਦੀ ਤੇ ਕਹਿੰਦੇ ਵੀ ਮਨਦੀਪ ਭਾ ਕਹਿੰਦਾ ਵੀ ਆਪਾਂ ਹੀ ਕਰਾਵਾਂਗੇ। ਇਹ ETO ਸਾਹਿਬ ਦੀ ਵੱਸ ਦੀ ਗੱਲ ਨਹੀਂ ਆ। ਚਲੋ, ਆਪਾਂ ਹੀ ਕਰਾਉਣਾ ਆਪਣੀ ਪੰਚਾਇਤ ਨਾਲ।
ਕਰਤੀ ਹੁਣ ਤੁਹਾਡਾ, ਤੁਸੀਂ ਤਿੰਨੇ ਸਰਪੰਚ ਇਕੱਠੇ ਹੋ ਗਏ ਜੀ। ਹਾਂਜੀ। ਜੈ ਜੈਕਾਰ ਹੋ ਗਈ ਆ।
ਤੇ ਬੜੀ ਖੁਸ਼ੀ ਆ, ਵਧੀਆ।
ਤੁਸੀਂ ਕੰਮ ਕਰੋਗੇ, ਤੁਹਾਡੇ ਤੇ ਆਪੇ ਕਿਰਪਾ ਹੁੰਦੀ ਜਾਣੀ ਆ। ਉਸਤਤ ਤੁਹਾਡੀ ਹੋਣੀ ਆ। ਹੁਣ ਵੇਖੋ, ਆਹ ਟੀਵੀ ਵੇਖੀਦਾ ਨਾ, ਰਿਪੋਰਟ ਕਾਰਡ ਦਿਖਾਲਦੇ ਸਰਪੰਚਾਂ ਦਾ ਪਾਰ ਵਾਲ, ਕਿੱਡੇ ਵਧੀਆ ਪਿੰਡ, ਚੰਡੀਗੜ੍ਹ ਨਾਲੋਂ ਵਧੀਆ ਬਣਾਏ ਲੋਕਾਂ ਨੇ ਪਿੰਡ। ਹੁਣ ਤੁਹਾਡਾ ਪਿੰਡ ਧਰਦੇਸ ਥੋੜ੍ਹਾ ਮਾੜਾ ਬਣਿਆ ਵਾ? ਗੱਲਾਂ ਕੋ ਜਿਸ ਤਰ੍ਹਾਂ ਮਰਜ਼ੀ ਕਹੀਏ ਵੇ, ਜੋ ਪਿਛਲੇ 5 ਸਾਲਾਂ 'ਚ ਤੁਹਾਡੇ ਪਿੰਡ ਦਾ ਬਣ ਗਿਆ, ਕਦੀ ਜ਼ਿੰਦਗੀ ਨਹੀਂ ਬਣਿਆ ਹੈਗਾ।
ਬੋਲੇ ਸੋ ਨਿਹਾਲ।
ਬਾਕੀ ਮਹਾਰਾਜ ਦੀ ਬਾਣੀ ਲਿਖਿਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਚੰਗੇ ਕੰਮ ਦਾ ਚੰਗਾ ਹੀ ਨਤੀਜਾ ਨਿਕਲਣਾ, ਜਿੱਥੇ ਮਰਜ਼ੀ ਜ਼ੋਰ ਲਾ ਲਓ।
ਲੋਕਾਂ ਨੇ ਕੱਢ ਵੀ ਦਿੱਤਾ ਯਾਰ।
ਹਾਂ। ਉਹ ਤੇ ਦੇ ਦਿੱਤਾ ਫਤਵਾ ਜੀ ਲੋਕਾਂ ਨੇ, ਯਾਰ ਕੀ ਦੱਸ ਹੀ ਦਿੱਤਾ।
ਕੋਈ ਗੱਲ ਨਹੀਂ, ਬਾਕੀ ਚਲੋ ਗੁਰਦੁਆਰਾ ਸਾਹਿਬ ਦਾ ਵੀ ਸੋਚਾਂਗੇ।
ਬਿਲਕੁਲ, ਬਿਲਕੁਲ, ਗੁਰਦੁਆਰਾ
ਚਲੋ, ਗੁਰਦੁਆਰਾ ਬਣਾਓ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਬਣਾਓ।
ਕੋਈ ਗੱਲ ਨਹੀਂ, ਬਜਟ ਵੇਖੋ, ਬਜਟ ਜਿਹੜਾ ਉਹ ਮਾਲਕ ਦੀ ਕਿਰਪਾ ਨਾਲ ਆ ਹੀ ਜਾਣਾ, ਉਹ ਚੱਲੀ ਜਾਣਾ ਵਾ।
ਵੇਖੋ, ਗੱਲ ਪਤਾ ਕੀ ਆ ਲਾਲਾ ਜੀ, ਜਦੋਂ ਨਾ ਪਿਛਲੀ ਵਾਰੀ ਪੰਚਾਇਤ ਬਣੀ ਸੀ ਨਾ, ਤੇ ਇਹਨਾਂ ਨੂੰ ਇੱਕ ਥੋੜ੍ਹਾ ਜਿਹਾ ਮੋਟੀਵੇਟ ਕਰਨ ਲਈ ਮੇਰੇ ਵੱਲੋਂ ਇਹ ਕਿਹਾ ਜਾਂਦਾ ਸੀ ਵੀ ਤੁਹਾਡੇ ਕੋਲੇ ਪੈਸੇ ਨਹੀਂ ਮੁੱਕਣ ਦਿੰਦੇ, ਤੁਸੀਂ ਲਾਉਂਦੇ ਥੱਕ ਜਾਓਗੇ। ਤੇ ਸਰਪੰਚ ਸਾਹਿਬ, ਮੁੱਕੇ ਪੈਸੇ ਤੁਹਾਡੇ ਕੋਲ?
ਬਾਕੀ ਵੇਖੋ, ਕੰਮ ਕਰਨ ਦੀ ਨੀਤ ਹੋਣੀ ਚਾਹੀਦੀ ਆ, ਮਾਲਕ ਹਰ ਥਾਂ ਤੇ ਸਹਾਈ ਹੁੰਦਾ ਵਾ। ਇੱਕ ਹੁਣ ਤੁਸੀਂ ਮੰਨੋਗੇ, 5 ਕੀ 6 ਸਾਲ ਹੀ ਲੰਘੇ, ਲਗਾਤਾਰ ਕੰਮ ਚੱਲਿਆ। ਹੱਲੇ ਵੀ ਇਸ ਟਾਈਮ, ਹੱਲੇ ਵੀ ਇਸ ਟਾਈਮ 6 ਲੱਖ ਰੁਪਈਆ ਅਕਾਊਂਟ ਦੇ ਵਿੱਚ ਹੈਗਾ।
ਪੈਸੇ ਨਾਲ ਹੀ ਚੱਲਿਆ।
ਮਹਾਰਾਜ ਬੰਦੇ ਦਾ ਕੰਮ
6 ਸਾਲ ਕੰਮ ਚਲਾ ਕੇ ਵੀ ਲਗਾਤਾਰ
ਦੋ ਬਹੁਤਾ ਕਹੀਏ ਬਹੁਤਾ ਹੋਏ।
ਦੋ ਦੋ ਤਿੰਨਾਂ ਤਿੰਨਾਂ ਥਾਵਾਂ
ਹੁਣ ਤਾਂ ਮਨਦੀਪ ਇਹ ਨਹੀਂ ਤੁਹਾਡੇ ਨਾਲ ਆ ਗਏ ਆ, ਦੂਜੇ ਸਰਪੰਚ ਸਾਹਿਬ ਵੀ ਆ ਗਏ ਨਾਲ, ਤਿੰਨ ਸਰਪੰਚ ਸਾਹਿਬ ਤੁਸੀਂ ਇਕੱਠੇ ਹੋ ਗਏ ਜੇ। ਹੁਣ ਤੇ ਜੈ ਜੈਕਾਰ ਹੋਈ ਨਹੀਂ ਆ। ਹੁਣ ਤੇ ਲਾਂਭੇ ਨਹੀਂ ਸਰਪੰਚ ਕੋਲ ਜਾਣਾ।
ਸਰਪੰਚ ਸਾਹਿਬ, ਹੁਣ ਤੇ ਮੰਗਾਂ ਚਾਰ ਪੰਜ ਵਾ ਸਾਡੀਆਂ। ਪਹਿਲੇ ਨੰਬਰ ਤੇ ਸਾਡਾ ਸੀਵਰੇਜ ਦੀ ਸਮੱਸਿਆ, ਉਹਦੇ ਬਾਅਦ ਸਾਨੂੰ
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਇੱਕ ਜਣਾ ਗੱਲ।
ਸੀਵਰੇਜ ਦੀ ਸਮੱਸਿਆ ਇੱਕ ਜਿਹੜੀ ਸਭ ਤੋਂ ਪਹਿਲਾਂ, ਉੱਤੇ ਕੰਮ ਕੀਤਾ ਜਾਵੇ। ਤੇ ਗੁਰਦੁਆਰਾ ਸਾਹਿਬ ਵੀ ਚਾਹੀਦਾ, ਅੱਡੇ ਤੇ ਸੰਗਤ ਕਾਫੀ ਹੋ ਗਈ ਆ ਹੁਣ, ਤੇ ਪਿੰਡ ਜਾਣ ਜੋਗੇ ਨਹੀਂ ਸਾਰੇ ਬਜ਼ੁਰਗ ਹੈਗੇ। ਤੇ ਬਾਕੀ ਬੱਸ ਸਟੈਂਡ ਤੇ ਨਾਲ ਰਿਕਸ਼ਾ ਸਟੈਂਡ, ਰਿਕਸ਼ਿਆਂ ਦਾ ਕਰਕੇ ਵੀ ਆਪਾਂ ਨੂੰ ਸਮੱਸਿਆ ਆਉਂਦੀ, ਇੱਥੇ ਮੋੜਾਂ ਤੇ ਰਿਕਸ਼ੇ ਲੱਗੇ ਹੁੰਦੇ ਆ ਤੇ ਜਿਹੜੇ ਸਾਧਨ ਉਹ ਵੱਡੇ ਆ ਤੇ ਮੋੜ ਹੋ ਗਿਆ ਵਾ ਛੋਟਾ। ਤੇ ਬਾਕੀ ਤੁਸੀਂ ਲੈਟਰਿਨ ਬਾਥਰੂਮ ਜਿਹੜਾ ਵਾ ਉਹ ਤੇ ਚਲੋ ਜਦੋਂ ਬੱਸ ਸਟੈਂਡ ਬਣਿਆ ਉਹਦੇ ਨਾਲ ਬਣ ਹੀ ਜਾਣਗੇ। ਹਾਂ, ਬਾਕੀ ਸੀਵਰੇਜ ਸਾਡਾ ਸਭ ਤੋਂ ਪਹਿਲਾਂ ਸੋਚਿਆ ਜਾਵੇ। ਸਾਰਿਆਂ ਨੇ ਘਰਾਂ 'ਚ ਟੋਏ ਪੁੱਟੇ ਆ ਤੇ ਬਹੁਤ ਮੁਸ਼ਕ ਆਉਂਦਾ ਵਾ ਉਹਦਾ ਪਾਣੀ ਦਾ ਸਾਨੂੰ।
ਤੁਹਾਡੇ ਸਭ ਤੋਂ ਜਿਹੜੀ ਮੇਜਰ ਸਮੱਸਿਆ ਨਾ, ਜਿਹੜੀ ਪਿਛਲੇ ਕਾਫੀ ਸਮੇਂ ਤੋਂ ਆਪਾਂ ਵੇਖਣ ਦਾ, ਇਹ ਹੈਗੀ ਆ ਤੁਹਾਡੇ ਪਾਣੀ ਦੀ ਸਮੱਸਿਆ, ਘਰਾਂ ਦੇ ਪਾਣੀ ਦੀ।
ਘਰਾਂ ਦੇ ਪਾਣੀ ਦੀ।
ਤੇ ਸਾਡੀ ਵੈਸੇ ਪ੍ਰਾਇਓਰਟੀ ਆਪਣੇ ਸਾਡੀਆਂ ਪੰਚਾਇਤਾਂ ਦੀ ਤਿੰਨਾਂ ਦੀ ਇਹੋ ਹੋਏਗੀ ਕਿ ਸਭ ਤੋਂ ਪਹਿਲਾਂ ਤੁਹਾਨੂੰ ਸੀਵਰੇਜ ਦੀ ਇਹਨਾਂ ਨੇ ਗੱਲ ਕੀਤੀ, ਸੀਵਰੇਜ ਤੇ ਨਹੀਂ ਅਸੀਂ ਪਾਉਂਦੇ, ਕਿਉਂਕਿ ਸੀਵਰੇਜ ਜਿਹੜਾ ਵਾ ਬਾਅਦ ਚ ਤੁਹਾਡਾ ਜੱਬ ਖਾਨਾ ਹੀ ਪਿਆ ਰਹਿਣਾ। ਇਧਰਲੀ ਸਾਈਡ ਤੇ ਜਿੰਨਾ ਵੀ ਤੁਹਾਡਾ ਏਰੀਆ ਹੈਗਾ ਸਾਰੇ ਤੇ ਆਪਾਂ ਤੁਹਾਨੂੰ ਨਾਲਾ ਬਣਾ ਕੇ ਦੇਵਾਂਗੇ। ਤੇ ਕੋਸ਼ਿਸ਼ ਕਰਾਂਗੇ ਸਰਪੰਚ ਸਾਹਿਬ ਵੀ ਉਹ ਛੇਤੀ ਕੰਮ ਸ਼ੁਰੂ ਹੋਏ, ਥੋੜ੍ਹਾ ਸਮਾਂ ਤੇ ਲੱਗਣਾ ਜੇ।
ਉਹ ਤਾਂ ਹਰ ਚੀਜ਼
ਠੀਕ ਹੈ ਨਾ, ਪਰ ਕੋਸ਼ਿਸ਼ ਕਰਾਂਗੇ ਵੀ ਛੇਤੀ ਸਮਾਂ ਮਤਲਬ ਵੀ
ਭਾਵੇਂ ਸਰਪੰਚ ਸਾਹਿਬ 6 ਮਹੀਨੇ ਲੰਘ ਜਾਣਾ, ਇਹ ਕੀ ਆ? ਬਣਨਾ ਚਾਹੀਦਾ।
ਅੱਗੇ ਇੰਨਾ ਚਿਰ ਲੰਘ ਗਿਆ।
ਬਾਕੀ ਆਹ ਤੁਹਾਡੇ ਸਾਹਮਣੇ ਤੁਸੀਂ ਕਿਹਾ ਵੀ ਸਾਡੇ ਕੋਲ ਇੱਥੇ ਕੋਈ ਜਿਹੜੀ ਜਗ੍ਹਾ ਨਹੀਂ ਹੈਗੀ, ਜਗ੍ਹਾ ਕਿਉਂ ਨਹੀਂ ਹੈਗੀ? ਜਗ੍ਹਾ ਤੁਹਾਡੇ ਕੋਲ ਆਹ ਸਕੂਲ ਆ, ਕਿੱਡਾ ਤਗੜਾ ਇਹਦਾ ਵਿਹੜਾ ਵੇਖੋ, ਕਿੱਡਾ ਤਗੜਾ ਕੰਪਾਊਂਡ ਇਹਦਾ। ਇੱਥੇ ਸਰਪੰਚ ਸਾਹਿਬ ਆਪਾਂ ਤਿੰਨੇ ਪੰਚਾਇਤਾਂ ਰਲ ਕੇ ਇੱਥੇ ਲੈਂਡਸਕੇਪਿੰਗ ਕਰਕੇ ਦਈਏ ਇਹਨਾਂ ਨੂੰ।
ਵਧੀਆ ਤਰੀਕੇ ਨਾਲ ਵੇਖੋ, ਗੁੜ ਗੁੜ ਘਾਹ। ਮੇਰੇ ਖਿਆਲ ਨਾਲ ਸਰਪੰਚ ਸਾਹਿਬ, ਤੁਸੀਂ 2 ਮਹੀਨੇ ਦੇ ਇੱਥੇ ਤੁਸੀਂ ਉਹ ਚੂਹਾ ਭੇਜਦੇ ਜੇ ਆਪਣਾ।
ਨਹੀਂ, ਸਫਾਈ ਕਰਵਾਉਂਦੇ।
ਸਫਾਈ ਕਰਾ ਕੇ
ਤਕਰੀਬਨ ਤਿੰਨਾਂ ਸਕੂਲਾਂ ਦੇ ਵਿੱਚ ਹੀ, ਭਾਵੇਂ ਆਦਰਸ਼ ਸਕੂਲ ਆ, ਭਾਵੇਂ ਇਹ ਆ ਜਾਂ ਪਿੰਡ
ਤਾਂ ਕਰਕੇ ਇੱਥੇ ਅਸੀਂ ਤੁਹਾਨੂੰ ਜਿਹੜਾ ਲੈਂਡਸਕੇਪਿੰਗ ਕਰਕੇ ਤੁਹਾਨੂੰ ਪਾਰਕ ਬਣਾ ਕੇ ਦਿੰਦੇ ਆ। ਇੱਥੇ ਤੁਹਾਡਾ ਕੋਈ ਛੋਟਾ ਮੋਟਾ ਜਿਹੜਾ ਖੁਸ਼ੀ ਗਮੀ ਦਾ ਪ੍ਰੋਗਰਾਮ ਹੈ, ਉਹ ਵੀ ਹੋ ਜਾਏਗਾ। ਬਾਕੀ ਰਹੀ ਗੱਲ ਇੱਥੇ ਆ ਮੋੜ ਦੀ, ਆ ਜਿਹੜਾ ਤੁਹਾਡਾ ਰਿਕਸ਼ਾ ਸਟੈਂਡ ਹੋ ਗਿਆ ਜਾਂ ਕਾਲੇ ਭਾਈ ਜਿਹਨਾਂ ਦੇ ਫਰੂਟ ਦੀਆਂ ਦੁਕਾਨਾਂ ਹੈਗੀਆਂ, ਇਹਦਾ ਸਭ ਤੋਂ ਪਹਿਲਾਂ ਸਾਨੂੰ ਲੈਂਡ ਰਿਕਾਰਡ ਦੇਖ ਲੈਣ ਦਿਓ ਇੱਕ ਵਾਰੀ ਵੀ ਲੈਂਡ ਹੈ ਕਿਹਦੀ ਆ, ਉਹਨੂੰ ਕਿੱਦਾਂ ਅਸੀਂ ਮੈਨੇਜ ਕਰਨਾ। ਇੱਥੇ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਜੇ ਪੰਚਾਇਤ ਦਾ ਕਿਸੇ ਦਾ ਥਾਂ ਆਇਆ ਜਾਂ ਸਕੂਲ ਦਾ ਥਾਂ ਆਇਆ ਤੇ ਆਪਾਂ ਦੁਕਾਨਾਂ ਦਾ ਰੈਵਨਿਊ ਜਿਹੜਾ ਉਹ ਸਕੂਲ ਨੂੰ ਜਾਣ ਲੱਗ ਪਊਗਾ। ਜੇ ਪੰਚਾਇਤ ਦਾ ਥਾਂ ਆਇਆ ਤੇ ਪੰਚਾਇਤ ਨੂੰ ਉੱਧਰੋਂ ਬੁੱਟਰਾਂ ਵਾਲੀ ਨੂੰ ਜਿਹੜਾ ਤੁਹਾਡੀ ਨੂੰ ਰੈਵਨਿਊ ਜਾਣ ਲੱਗ ਪਊਗਾ। ਉਹ ਕੋਈ ਵੱਡੀ ਗੱਲ ਨਹੀਂ ਆ। ਇੱਥੇ ਤੁਹਾਨੂੰ ਦੁਕਾਨਾਂ ਵੀ, ਕਾਲੇ ਭਾਜੀ, ਇੱਧਰਲੀ ਸਾਈਡ ਤੇ ਜਦੋਂ ਦੁਕਾਨਾਂ ਬਣਾ ਦਿੱਤੀਆਂ ਜਾਣਗੀਆਂ, ਵਿੱਚ ਹੀ ਉਹਦੇ ਵਾਸ਼ਰੂਮ, ਵਿੱਚ ਹੀ ਉਹਦੇ ਬੱਸ ਸਟੈਂਡ, ਸਾਰਾ ਸੈਟਅਪ ਹੋ ਸਕਦਾ। ਹੋਣ ਨੂੰ ਕੀ ਨਹੀਂ ਹੋ ਸਕਦਾ, ਬਸ ਨੀਤ ਚਾਹੀਦੀ ਹੈ ਤੇ ਨੀਤੀ ਚਾਹੀਦੀ ਹੈ।
ਬਾਕੀ ਸਰਪੰਚ ਸਾਹਿਬ, ਇੱਕ ਬੇਨਤੀ ਆ ਕਿ ਵੇਖੋ, ਸਕੂਲ ਦੇ ਬੱਚੇ ਸਾਰਿਆਂ ਦੇ ਸਾਂਝੇ ਆ। ਸਕੂਲ ਦੇ ਵਿੱਚ ਡਿਵੈਲਪਮੈਂਟ ਹੋਣੀ ਚਾਹੀਦੀ ਆ। ਲਾਂਭੇ ਜਾ ਕੇ ਦੇਖੋ, ਸਕੂਲ ਕਿੱਡੇ ਵਧੀਆ ਬਣੇ ਆ। ਕਮਰਿਆਂ ਦੀ ਡੈਕੋਰੇਸ਼ਨ ਹੋਣੀ ਚਾਹੀਦੀ ਆ, ਬੱਚਿਆਂ ਵਾਸਤੇ ਲੈਟਰੀਨ ਬਾਥ ਵਧੀਆ ਚਾਹੀਦੀ ਆ, ਪਾਣੀ ਪੀਣ ਵਾਸਤੇ ਚਾਹੀਦਾ। ਬੱਚੇ ਕਈ ਨਾ ਸਾਡੇ ਕੋਲ ਉੱਥੇ ਜਾ ਕੇ ਪਾਣੀ ਪੀ ਭਰ ਭਰ ਕੇ ਬੋਤਲਾਂ ਲਿਆਉਂਦੇ ਆ। ਇਹ ਤੁਹਾਡੇ ਪੰਚਾਇਤਾਂ ਦਾ ਅਖਤਿਆਰ ਆ, ਨਾਲ ਬੁੱਟਰਾਂ ਦੀ ਲਓ, ਪੰਚਾਇਤਾਂ ਚਾਹੁਣ ਸਾਰੇ ਕੰਮ ਹੋ ਸਕਦੇ ਆ।
ਤੁਸੀਂ ਸਾਡੇ ਪਿੰਡ ਵਾਲਾ ਸਕੂਲ ਵੇਖਿਆ ਹੋਣਾ ਜਾ ਕੇ?
ਪਿੰਡ ਵਾਲਾ ਸਕੂਲ ਦੇਖੋ, ਬਹੁਤ ਪਿਆਰਾ।
ਮੈਂ ਵੇਖਿਆ, ਵੇਖਿਆ।
ਹਾਂ, ਪਿੰਡ ਵਾਲਾ, ਉਹਦੇ ਵਿੱਚ ਵਾਟਰ ਕੂਲਰ।
ਇਹ ਤੇ ਵੀ ਕਿਰਪਾ ਕਰੋ।
ਕੋਈ ਗੱਲ ਨਹੀਂ, ਮਿਡਲ 'ਚ ਪ੍ਰਾਇਮਰੀ ਦੋਨਾਂ 'ਚ ਅਲੱਗ-ਅਲੱਗ ਲੱਗਾ।
ਸਭ ਤੁਹਾਡੀ ਉਸਤਤ ਹੋਣੀ ਆ।
ਕੋਈ ਗੱਲ ਨਹੀਂ, ਉਹ ਵੀ
ਸਾਡੇ ਪਿੰਡ ਦੀ ਪੰਚਾਇਤ ਨੂੰ ਨਾਲ ਲਾਓ, ਉਹਨੂੰ ਕਹੋ ਤੁਰੋ ਵੀ ਤੂੰ ਸਾਡੇ ਨਾਲ। ਲਾਂਭੇ ਜਾ ਕੇ ਸਕੂਲ ਦੇਖੋ, ਕਿਆ ਬਾਤ ਆ। ਜੇ ਤੁਸੀਂ ਪਿੰਡ ਵਾਲਾ ਸਕੂਲ ਵਧੀਆ ਬਣਾਇਆ ਤਾਂ ਵਧੀਆ ਕਹਿਣਾ ਲੋਕਾਂ ਨੇ, ਅੱਗੇ ਕੱਖ ਵੀ ਨਹੀਂ ਹੁੰਦਾ ਉਹ।
ਇੱਕ ਚੀਜ਼ ਤੁਹਾਨੂੰ ਹੋਰ ਦੱਸਦਾਂ ਕਿ ਚਲੋ ਸਕੂਲ ਸੋਹਣੇ ਵੀ ਬਣ ਜਾਣਗੇ, ਪਰ ਉੱਥੇ ਜਿਹੜਾ ਸਿੱਖਿਆ ਦਾ ਲੈਵਲ ਹੈ ਉਹ ਕੋਈ ਬਾਹਲਾ ਐਡਾ ਵਧੀਆ ਨਹੀਂ ਹੈਗਾ। ਅਸੀਂ ਪੰਚਾਇਤ ਦੇ ਵੱਲੋਂ, ਗ੍ਰਾਮ ਪੰਚਾਇਤ ਧਰਦਿਓ ਦੇ ਵੱਲੋਂ ਜਿਹੜਾ ਨਾ ਉੱਧਰ ਆਦਰਸ਼ ਸਕੂਲ 'ਚ ਜਿਹੜਾ ਇਨਫਰਾਸਟ੍ਰਕਚਰ ਬਣਿਆ ਬਹੁਤ ਵਧੀਆ। ਆਦਰਸ਼ ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਦੇ ਪੱਖ ਤੋਂ, ਉੱਥੇ ਢਾਂਚੇ ਦੇ ਪੱਖ ਤੋਂ ਆਪਾਂ ਨੂੰ ਕੋਈ ਸਮੱਸਿਆ ਨਹੀਂ ਹੈਗੀ, ਬਹੁਤ ਵਧੀਆ ਬਣਿਆ, ਕੋਈ ਕਮੀ ਨਹੀਂ ਹੈਗੀ ਉੱਥੇ, ਪਾਣੀ ਦੀ ਕੋਈ ਕਮੀ ਨਹੀਂ ਹੈ, ਕੋਈ ਉੱਥੇ ਖੇਡਾਂ ਦੀ ਕੋਈ ਕਮੀ ਨਹੀਂ ਹੈ, ਹਰ ਚੀਜ਼ ਉੱਥੇ ਜਿਹੜੀ ਅਵੇਲੇਬਲ ਹੈ। ਪਰ ਉੱਥੇ ਜਿਹੜਾ ਐਜੂਕੇਸ਼ਨ ਦਾ ਲੈਵਲ ਹੈ ਉਹ ਨਹੀਂ ਸਹੀ ਹੈਗਾ। ਉਹਦੇ ਲਈ ਅਸੀਂ ਕੀ ਕੀਤਾ ਸੀ ਵੀ ਗ੍ਰਾਮ ਪੰਚਾਇਤ ਜਿਹੜੇ ਧਰਦਿਓ ਦੇ ਵੱਲੋਂ ਲਗਾਤਾਰ ਉਹਨਾਂ ਨੂੰ ਮੇਲ ਕੀਤੀ ਜਾਂਦੀ ਰਹੀ ਆ ਕਿ ਸਕੂਲ ਦੇ ਵਿੱਚ ਜਿਹੜਾ ਮਾਹੌਲ ਨੂੰ ਸਹੀ ਕਰਨ ਲਈ ਤੁਹਾਨੂੰ ਡਰ ਦਾ ਮਾਹੌਲ ਬਣਾਉਣਾ ਪੈਣਾ, ਤੁਹਾਨੂੰ CCTV surveillance ਦੇਣਾ ਪੈਣਾ, ਤੇ ਇੱਥੇ ਦਿਓ। ਬਾਰ-ਬਾਰ ਇਹਨਾਂ ਨੂੰ ਕਿਹਾ ਗਿਆ। ਮੇਰੇ ਖਿਆਲ ਨਾਲ ਇਹਨਾਂ ਦਾ ਸਿੰਧ ਬੈਂਕ ਦੇ ਵਿੱਚ 80 ਕਿ 82 ਲੱਖ ਰੁਪਈਆ ਇਹਨਾਂ ਦੇ ਖਾਤੇ 'ਚ ਪਿਆ। ਹੁਣ ਨਹੀਂ ਮੈਂ ਕਹਿ ਸਕਦਾ ਕਿੰਨਾ ਵਾ, ਪਰ ਉਦੋਂ ਜਦੋਂ ਅਸੀਂ ਦੇਖਿਆ ਉੱਥੇ CCTV surveillance ਲਈ ਕਿਹਾ, ਪਰ ਉੱਥੇ ਦੇ ਪ੍ਰਿੰਸੀਪਲ ਨੇ ਨਹੀਂ ਕੀਤਾ। ਹੁਣ ਪੰਚਾਇਤਾਂ ਦੇ ਵੱਲੋਂ ਜਿਹੜਾ ਵਾ ਉੱਥੇ ਕੋਸ਼ਿਸ਼ ਕੀਤੀ ਜਾਏਗੀ, ਸਾਰੀਆਂ ਪੰਚਾਇਤਾਂ ਰਲ ਕੇ ਅਸੀਂ ਉਸ ਸਕੂਲ ਦੀ ਸਟੱਡੀ, ਇਹਦੀ ਸਟੱਡੀ, ਕਿਉਂਕਿ ਸਕੂਲ ਸੋਹਣੇ ਬਣਾ ਲਓ, ਪਹਿਲਾਂ ਸੋਹਣੇ ਬਣਾਉਣਾ ਚਲੋ ਜ਼ਰੂਰਤ ਆ, ਕਿਉਂਕਿ ਇਨਫਰਾਸਟ੍ਰਕਚਰ ਨਹੀਂ ਹੋਏਗਾ ਓਨਾ ਚਿਰ ਸਟੱਡੀ ਦਾ ਮਾਹੌਲ ਨਹੀਂ ਬਣਨਾ। ਸਾਰਿਆਂ ਸਕੂਲਾਂ ਦੇ ਵਿੱਚ, ਤਿੰਨਾਂ ਸਕੂਲਾਂ ਦੇ ਵਿੱਚ ਸਾਡੀ ਇਹ ਕੋਸ਼ਿਸ਼ ਆ ਵੀ ਅਸੀਂ ਸਟੱਡੀ ਤੇ ਵੀ ਧਿਆਨ ਦਈਏ, ਬੱਚਿਆਂ ਨੂੰ ਸਕਿੱਲ ਐਜੂਕੇਸ਼ਨ ਵੱਲ ਵੀ ਲੈ ਕੇ ਜਾਈਏ। ਸਾਡੇ ਸੁਪਨੇ ਬਹੁਤ ਵੱਡੇ ਆ ਸ਼ਾਹ ਜੀ, ਬਹੁਤ ਵੱਡੇ ਸੁਪਨੇ ਆ, ਪਰ ਇਹ ਆ ਵੀ ਥੋੜ੍ਹਾ ਜਿਹਾ ਸਮਾਂ ਲੱਗਣਾ ਹਰ ਚੀਜ਼ ਨੂੰ।
ਹਰ ਇੱਕ ਚੀਜ਼ ਨੂੰ ਟਾਈਮ ਤੇ ਲੱਗਦਾ ਹੀ ਆ, ਯਕਦਮ ਕੋਈ ਚੀਜ਼ ਨਹੀਂ ਹੁੰਦੀ। ਬਿਲਕੁਲ। ਹੁਣ ਆਪਾਂ ਇੱਕ ਮਕਾਨ ਬਣਾਉਂਦੇ ਨੇ, 3-3 ਸਾਲ ਲੰਘ ਜਾਂਦੇ, 2-2 ਸਾਲ ਲੰਘ ਜਾਂਦੇ। ਆਪਣੀ ਨੀਅਤ ਹੋਣੀ ਚਾਹੀਦੀ ਹੈ ਨਾ ਵੀ ਕੰਮ ਕਰਨਾ ਹੋ ਜਾਊਗਾ।
ਤੁਹਾਨੂੰ ਆਉਣ ਵਾਲੇ 6 ਕੁ ਮਹੀਨੇ ਤੱਕ
ਹਾਂ,
ਕੁਛ ਨਾ ਕੁਛ ਦਿਖਣ ਲੱਗ
ਪਏਗਾ, ਕੋਈ ਗੱਲ ਨਹੀਂ।
ਜਦੋਂ ਇਹ ਸਕੂਲ ਦਾ ਨੀਂਹ ਪੱਥਰ ਰੱਖਿਆ ਸੀ, ਉਦੋਂ ਛੋਟੇ ਨੇ, ਤੁਹਾਨੂੰ ਤੇ ਪਤਾ ਨਹੀਂਗਾ। ਉਦੋਂ ਗਿਆਨੀ ਜੈਲ ਸਿੰਘ ਇੱਥੇ ਆਇਆ ਸੀਗਾ। ਉਦੋਂ ਉਹਨੇ ਭਾਸ਼ਣ ਕੀਤਾ ਵੀ ਇਸ ਸਕੂਲ ਦੇ ਵਿੱਚੋਂ ਅਸੀਂ ਜਿਹੜਾ ਬਣਾਉਣ ਲੱਗੇ, ਇੱਥੋਂ ਬੱਚੇ ਅਫਸਰ ਬਣ ਬਣ ਕੇ ਨਿਕਲਣਗੇ, ਹਰ ਇੱਕ ਚੀਜ਼ ਦੀ ਇੱਥੇ ਟ੍ਰੇਨਿੰਗ ਹੋਊਗੀ, ਸਭ ਤੋਂ ਵਧੀਆ। 16 ਕਿੱਲੇ ਆਪਣੇ ਪਿੰਡ ਜ਼ਮੀਨ ਦੇ ਦਿੱਤੇ, ਜਿੱਥੋਂ ਯੋਧੇ ਨੂੰ ਬਦਲ ਕੇ ਉੱਧਰ ਘੱਲਿਆ। 15 ਕਿੱਲੇ ਉਹਨਾਂ ਨੇ ਦਿੱਤੇ ਕਿ ਧਰਦਿਓ ਦਾ ਨਾਂ ਉੱਪਰ ਰਵੇ ਤੇ ਬੁੱਟਰਾਂ ਦਾ ਥੱਲੇ ਰਵੇ। ਉਦੋਂ ਸੂਰਤੀ ਸਰਪੰਚ ਹੁੰਦਾ ਸੀਗਾ ਤੇ ਉਦੋਂ ਦੀ ਇਹ ਗੱਲ ਵਾ। ਤੇ ਉਹ ਸਕੂਲ ਮਤਲਬ ਉਹ ਲੈਵਲ ਤੇ ਗਿਆ ਹੀ ਨਹੀਂ ਜਿਹੜੇ ਤੇ ਉਹਦੀ ਨੀਂਹ ਪੱਥਰ ਰੱਖਿਆ।
ਬਿਲਕੁਲ।
ਹੈਂ?
ਇੱਕ ਜੀ, ਹਾਂ। ਮੈਂ ਵੀ ਗੱਲ ਕਰਨਾ ਚਾਹੁੰਦਾ ਕਿ ਪਿੰਡ ਨੂੰ ਰਸਤਾ ਸਾਰਾ ਜਾ ਰਿਹਾ ਏ, ਇਹਦੇ ਵੀ ਆਪਣੇ ਆਲੇ ਦੁਆਲੇ ਕਾਫੀ ਘਰ ਹੈਗੇ ਆ। ਪਿੰਡ ਦਾ ਵੀ ਆ ਜਿਹੜਾ ਨਿਕਾਸ ਹੋਣਾ ਚਾਹੀਦਾ, ਜਿਹੜੇ ਆ ਘਰ ਪਏ ਆਪਣੇ ਇੱਥੋਂ ਲੱਗ ਕੇ ਅੱਡੇ ਤੋਂ ਪਿੰਡ ਤੱਕ ਜਿਹੜੇ ਘਰ ਵਾ, ਇਹਦਾ ਵੀ ਮਤਲਬ ਪਾਣੀ ਦਾ ਨਿਕਾਸ ਘਰਾਂ ਵਾਲੇ ਆਪਣੇ ਘਰਾਂ 'ਚ ਹੀ ਪਿਛਲੇ ਬੰਨੇ ਉਹਨਾਂ ਨੇ ਬਣਾਏ ਆ। ਮਤਲਬ ਟੋਟਲ ਮਤਲਬ ਅੱਡੇ ਤੋਂ ਲਾ ਕੇ ਪਿੰਡ ਤੱਕ, ਬੈਂਕ ਤੱਕ ਕੋਈ ਨਿਕਾਸ ਨਹੀਂ ਹੈਗਾ ਇਹਨਾਂ ਘਰਾਂ ਦਾ। ਆਲੇ ਦੁਆਲੇ ਜਿੰਨੇ ਵੀ ਘਰ ਹੈਗੇ ਆ, ਇਹਨਾਂ ਦਾ ਵੀ ਕੋਈ ਨਿਕਾਸ ਦਾ ਕੀਤਾ ਜਾਵੇ। ਤਿੰਨੇ ਸਰਪੰਚ ਬੈਠੇ ਆ ਨਾ, ਕਿਉਂਕਿ ਤਿੰਨਾਂ ਨੂੰ ਮੈਂ ਕਹਿ ਰਿਹਾ, ਚਲੋ ਜਿੱਦਾਂ ਵੀ ਹੋਇਆ ਰਲ ਮਿਲ ਕੇ ਕਰਨ ਇਹ ਵੀ।
ਜ਼ਰੂਰ, ਉੱਧਰ ਦਾ ਵੀ ਕਰਾਂਗੇ, ਉੱਧਰ ਦਾ ਵੀ ਕਰਾਂਗੇ।
ਹਾਂਜੀ, ਹਾਂਜੀ।
ਇੱਧਰ ਲਿਆ ਕਰ ਯਾਰ ਉੱਥੇ।
ਆਪਣਾ ਲਾਈਟਾਂ ਦਾ ਵੀ, ਲਾਈਟਾਂ ਦੀ ਵੀ ਬਹੁਤ ਜ਼ਰੂਰਤ ਆ, ਕਿਉਂਕਿ ਵਾਰਦਾਤਾਂ ਨਾ ਬਹੁਤ ਹੋਣ ਡਈਆਂ ਰਸਤੇ ਤੇ। ਅੱਡੇ ਤੋਂ ਪਿੰਡ ਤੱਕ ਲਾਈਟਾਂ। ਤੇ ਅੱਡੇ ਦੇ ਵਿੱਚ ਵੀ ਲਾਈਟਾਂ ਜਿਹੜੀਆਂ, ਅੱਡੇ ਦੇ ਵਿੱਚ ਜਿਹੜੀਆਂ ਰਾਤ ਨੂੰ ਤੇ, ਚਲੋ ਪਿੰਡ ਨੂੰ ਤੇ ਚਲੋ ਸੋਲਰ ਲਾਈਟਾਂ ਲੱਗਣੀਆਂ, ਇੱਥੇ ਅਸੀਂ ਕਨੈਕਸ਼ਨ ਦੇਵਾਂਗੇ ਸਾਰੇ ਜਣੇ ਆਪਣੇ ਕੋਲੋਂ, ਜਗਾਉਣ ਦੀ ਜ਼ਿੰਮੇਵਾਰੀ ਬੁਝਾਉਣ ਦੀ ਸਾਡੀ ਆ, ਤੁਸੀਂ ਸਾਨੂੰ ਲਾਈਟਾਂ ਲਾ ਕੇ ਦਿਓ ਪਿੰਡ ਤੱਕ।
ਆਹ ਜਿਹੜਾ ਕਸਬਾ ਵਾ, ਕਸਬੇ ਦੇ ਵਿੱਚ ਤੇ ਤੁਹਾਡੇ ਕੋਲੇ ਆਹ 2-4 ਦਿਨਾਂ ਤੱਕ ਹੀ ਟੀਮ ਪਹੁੰਚ ਜਾਂਦੀ ਹੈ ਜਿਹੜੀ ਲਾਈਟਾਂ ਲਾਉਣ ਦੀ ਆ। ਤੇ ਰਹੀ ਗੱਲ ਅੱਡੇ ਤੋਂ ਪਿੰਡ ਤੱਕ, ਇੱਥੇ ਸਾਡੀ ਜਿਹੜੀ ਪ੍ਰਪੋਜ਼ਲ ਬਣਾ ਕੇ ਭੇਜੀ ਹੈ ਅਸੀਂ ਸੋਲਰ ਲਾਈਟ ਦੀ, ਇੱਥੋਂ ਲੈ ਕੇ ਤੇ ਪਿੰਡ ਤੱਕ ਅਸੀਂ ਸੋਲਰ ਲਾਈਟਾਂ, ਇਹ ਵੀ ਕੁਝ ਸਮੇਂ 'ਚ ਹੀ, ਜ਼ਿਆਦਾ ਸਮਾਂ ਨਹੀਂ ਲੱਗੂਗਾ, 1 ਤੋਂ 2 ਮਹੀਨੇ ਦਾ, 1 ਤੋਂ 2 ਮਹੀਨੇ ਦੇ ਅੰਦਰ ਅੰਦਰ ਅਸੀਂ ਤੁਹਾਨੂੰ, ਹਾਂ, ਸਭ ਤੋਂ ਪਹਿਲਾਂ ਉਹ ਲਾਈਟਾਂ ਦਾ ਪ੍ਰੋਜੈਕਟ ਤੁਹਾਡਾ ਜੀ, ਇਹ ਸਮਝ ਲਓ ਵੀ ਡਨ ਪਿਆ ਸਾਡੇ ਕੋਲ।
ਹਾਂ, ਵਾਰਦਾਤਾਂ ਬਹੁਤ ਹੋਣ ਡਈਆਂ ਵਾ।
ਬਾਕੀ ਇੱਕ ਚੀਜ਼ ਹੋਰ ਆ, ਮੈਂ ਤੁਹਾਡੇ ਇੱਥੋਂ ਕਸਬੇ ਦੇ ਵਿੱਚੋਂ ਕਾਫੀ ਲੋਕਾਂ ਨੂੰ ਵੇਖਣਾ ਵਾ ਕਿ ਇਹ ਰੋਡ ਤੇ ਸੈਰ ਕਰਨ ਦੇ ਹੁੰਦੇ ਆ। ਠੀਕ ਆ, ਕੋਸ਼ਿਸ਼ ਕਰਿਆ ਕਰੋ ਵੀ ਇੱਥੇ ਸੈਰ ਨਾ ਕਰਿਆ ਕਰੋ ਸਵੇਰੇ ਸਵੇਰੇ ਜਾਂ ਹਨੇਰੇ ਸਵੇਰੇ ਜਦੋਂ ਸੈਰ ਕਰਦੇ, ਉਦੋਂ ਫਿਰ ਕੋਈ ਸਾਧਨ ਜਿਹੜਾ ਵਿੱਚ ਆਣ ਕੇ, ਕਿਉਂਕਿ ਆਹ ਰੋਡ ਹੋ ਗਈ ਜ਼ਿਆਦਾ ਸਾਫ਼ ਹੁਣ, ਤੇਜ਼ ਆਉਂਦੇ ਆ ਤੇ ਹਾਦਸਾ ਹੋਣ ਦਾ ਜਿਹੜਾ ਉਹ ਡਰ ਆ।
ਹਾਂ। ਬਣਾ ਨਹੀਂ ਸਕਦੇ।
ਪਿੰਡ 'ਚ ਵੀ ਕਹਿ ਤਾ ਵਾ। ਨਹੀਂ, ਨਹੀਂ, ਆਪਾਂ ਕਿਉਂ ਸੈਰ ਕਰਨੀ ਆ?
ਬਣ ਸਕਦੇ ਜਿਹੜੀ
ਆਪਣੇ ਕੋਲ ਗਰਾਊਂਡ ਹੈਗੀ ਆ, ਦੇਖੋ ਨਾ, ਅੱਡੇ ਵਾਲੇ ਜਿਹੜੇ ਆ, ਤੁਸੀਂ ਆਹ ਗਰਾਊਂਡ 'ਚ ਸੈਰ ਕਰ ਸਕਦੇ ਹੋ, ਠੀਕ ਆ। ਤੇ ਜੇ ਪਿੰਡ ਦੇ ਵਿੱਚ ਵੀ ਵੇਖਿਆ ਜਾਵੇ, ਪਿੰਡ ਦੇ ਵਿੱਚ ਵੇਖਿਆ ਜਾਵੇ ਤੇ ਪਿੰਡ ਦੇ ਵਿੱਚ ਸਾਰੀਆਂ ਗਲੀਆਂ 'ਚ ਪੂਰੀ ਲਾਈਟ ਆ।
ਫੁੱਟ ਫੁੱਟ ਰਹਿੰਦੀ ਨਾਲ।
ਪਿੰਡ ਵਾਲਿਆਂ ਨੂੰ ਪਿੰਡ ਦੇ ਵਿੱਚ ਸੈਰ ਕਰਨ, ਗਲੀਆਂ 'ਚ ਸੈਰ ਕਰ ਲੈਣ, ਪਰਲੇ ਬੰਨੇ ਪਾਰਕ ਆ ਪੀਰ ਗਾਜੀ ਵਾਲੀ, ਉੱਥੇ ਸੈਰ ਕਰ ਲੈਣ। ਛੱਪੜ ਵੇਖੋ ਕਿੱਡਾ ਸੋਹਣਾ ਬਣਾਇਆ, ਉੱਥੇ ਸੈਰ ਕਰੋ। ਹੋਰ ਵੀ ਪਾਰਕਾਂ ਵਧਣਗੀਆਂ। ਇੱਥੇ ਵੀ ਤੁਹਾਡੇ ਜਿਹੜਾ ਵਾ ਸਕੂਲ ਦੇ ਵਿੱਚ ਵੀ ਆਪਾਂ ਲੈਂਡਸਕੇਪਿੰਗ ਕਰਵਾ ਕੇ ਇੱਥੇ ਵੀ ਆਪਾਂ ਪਾਰਕ ਸ਼ਾਰਕ ਦਾ ਵਧੀਆ ਬਣਾਉਂਦੇ ਆ ਮਾਹੌਲ। ਹੋਰ ਕੋਈ ਤੁਹਾਡੀ ਡਿਮਾਂਡ ਕਿਸੇ ਦੀ?
ਸਰਪੰਚ ਜੀ, ਜਿਹੜੀ ਦੋਵੇਂ ਸਾਈਡਾਂ ਤੇ ਬਰਮ 7.5-7 ਫੁੱਟ ਦੀ ਆ, ਇਹਨੂੰ ਵੀ ਕਲੀਅਰ ਕਰਾਈਏ।
ਸੜਕ ਦੇ?
ਸੜਕ ਦੇ ਨਾਲ ਦੋਵਾਂ ਸਾਈਡਾਂ ਤੇ 7.5-7 ਫੁੱਟ ਦੀ ਬਰਮ ਆ ਜੀ। ਟੋਟਲ ਇਹ ਰੋਡ 33 ਫੁੱਟ ਦਾ ਵਾ। 33 ਫੁੱਟ ਦੇ ਮੇਰੇ ਹਿਸਾਬ ਨਾਲ ਜਿਹੜਾ 18 ਫੁੱਟ ਕੰਪਲੀਟ ਹੋਇਆ, ਨਾਲ
ਆਪਾਂ ਲਾਈਟ ਲਾਈਟ ਆਪਾਂ ਉਰੇ ਲਾ ਤੀ, ਕੱਲ੍ਹ ਨੂੰ ਆਪਾਂ ਨਿਸ਼ਾਨਦੇਹੀ ਕਰਨ ਨੂੰ ਪਰੇ ਜਾਂਦਾ ਵਾ ਰਾਹ 'ਚ।
ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਗੱਲ ਕਰੋ। ਨਹੀਂ, ਨਿਸ਼ਾਨ
ਆਹ ਬੋਰਡ ਲੱਗਾ ਨਾ, ਕੋਈ ਟਰਾਲੀ ਨਹੀਂ ਹੁੰਦਾ।
ਹਾਂ।
ਇਹ ਜਗ੍ਹਾ ਹੋਵੇ ਨਾਲ ਸਾਈਡ ਤੇ, ਜਿੰਨੀ ਖੁੱਲ੍ਹੀ ਹੋਵੇ।
ਆਪੇ ਨਾ ਟੁੱਟੇ।
ਇਹ ਬੋਰਡ ਚਾਹੀਦੇ ਆ, ਰਸਤੇ ਤੇ ਲੱਗਣੇ ਚਾਹੀਦੇ ਆ।
ਹਾਂ, ਹਟਾਉਣੇ ਚਾਹੀਦੇ। ਜਦੋਂ ਲੱਗਣ ਡਏ ਨੇ ਉਦੋਂ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਹਟ ਕੇ ਲਾਓ ਤੁਸੀਂ।
ਬਣਨਾ ਹੀ ਤਾਂ ਕੁਲਵੰਤ ਬਰਮ ਹੋਊਗੀ, ਉਹਦਾ ਨਾਲਾ ਹੀ ਨਹੀਂ ਬਣਨਾ।
ਨਹੀਂ, ਉਹਦੇ ਲਈ ਏਦਾਂ ਨਾ ਆਪਣੇ ਧਰਜੋਹ ਪੰਚਾਇਤ ਦੇ ਵੱਲੋਂ ਐਰਕਾਂ ਜਿਹੜਾ ਵਾ ਪਿੰਡ ਦੇ ਵਿੱਚ ਮੁਰੱਬੇਬੰਦੀ ਵੀ ਹੋ ਰਹੀ ਆ। ਕੋਸ਼ਿਸ਼ ਕਰਨਾ ਆ ਵੀ ਮੁਰੱਬੇਬੰਦੀ ਜਦੋਂ ਹੋਏਗੀ, ਫਿਰ ਬਿਲਕੁਲ ਸਾਰੀਆਂ ਜਿਹੜੀਆਂ ਉਹ ਰਸਤੇ ਵਗੈਰਾ ਉਹ ਕਲੀਅਰ ਹੋ ਜਾਣੇ ਆ ਤੇ ਫਿਰ ਆਪਾਂ ਨੂੰ ਇਹੋ ਜਿਹੀ ਪ੍ਰੋਬਲਮ ਜਿਹੜੀ ਨਹੀਂ ਆਉਣੀ। ਹਾਲੇ ਆਪਾਂ ਆਖੀਏ ਵੀ ਐ ਨੂੰ ਬਰਮ ਚੌੜੇ ਕਰ ਦਈਏ, ਆਪਣੇ ਕੋਲੋਂ ਪਤਾ ਨਹੀਂ ਉਹ ਜ਼ਿਮੀਂਦਾਰ ਦਾ ਰਕਬਾ ਆ ਗਿਆ ਤੇ ਫਿਰ ਆਪਾਂ ਮਤਲਬ ਵੀ ਜਿਹੜਾ ਉਹ ਵੀ ਨਹੀਂ ਚਾਹੁੰਦੇ। ਬਿਲਕੁਲ ਇੱਕ ਵਾਰੀ ਜਿਹੜਾ ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ, ਉਸ ਤੋਂ ਬਾਅਦ ਜੋ ਮਰਜ਼ੀ ਅਸੀਂ ਡਿਵੈਲਪ ਕਰੀ ਜਾਈਏ।
ਫੇਰ ਕਿਸੇ ਤੇ ਇਤਰਾਜ਼ ਨਹੀਂ।
ਹਾਂ, ਫਿਰ ਤੇ ਕਿਤੇ। ਹੋਰ ਕੋਈ ਗੱਲਬਾਤ?
ਇੱਧਰ ਗੱਲ ਕਰਨੀ।
ਇੱਕ ਪੁਲਿਸ ਚੌਂਕੀ 'ਚ ਇਹ ਕਿਹਾ ਜਾਵੇ ਕਿ ਜਿਹੜੀ ਸਕੂਲ ਟਾਈਮ ਛੁੱਟੀ ਹੁੰਦੀ ਹੈ ਨਾ, ਉਦੋਂ ਅੱਡੇ ਦੇ ਵਿੱਚ ਪੁਲਿਸ ਜ਼ਰੂਰੀ ਆ, ਕਿਉਂਕਿ ਦੂਜੇ ਚੌਥੇ ਦਿਨ ਲੜਾਈ ਬੱਚਿਆਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ।
ਚੌਂਕੀ ਵਾਲੇ ਬਿਲਕੁਲ ਗੇੜਾ ਨਹੀਂ
ਤੇ ਤਕਰੀਬਨ 50-50 ਮੁੰਡੇ ਇੱਕ ਦੂਜੇ ਦੇ ਲੜਾਈ ਕਰਦੇ ਆ ਇਕੱਠੇ ਹੋ ਕੇ ਗਰੁੱਪ, ਤੇ ਪੁਲਿਸ ਚਾਹੀਦੀ ਉਸ ਟਾਈਮ। ਉਹ ਤੁਸੀਂ ਧਿਆਨ ਦਿਓ।
ਇਹਦੇ ਬਾਰੇ ਸਰਪੰਚ ਸਾਹਿਬ, ਜਿਹੜਾ ਚੌਂਕੀ ਇੰਚਾਰਜ ਆ, ਇਹਨਾਂ ਨੂੰ ਕਹੀਏ।
ਉਹ ਚਲੋ, ਉਹ ਤੇ ਆਪਾਂ ਉਹਨਾਂ ਨਾਲ ਕਰ ਲੈਂਦੇ ਨੇ ਗੱਲ।
ਤੇ ਚੌਂਕੀ ਇੰਚਾਰਜ
ਕਿਹਾ ਜਾਂਦਾ, ਪਰ ਇੱਕ ਦੋ ਵਾਰੀ ਆਉਂਦੇ, ਮੁੜ ਕੇ ਫਿਰ ਬੰਦ ਹੋ ਜਾਂਦਾ ਕੰਮ।
ਉਹਦੇ ਪਤਾ ਕੀ ਹੈ, ਫਿਰ ਉਹਨਾਂ ਦੀ
ਕਰਤਾ ਹੁਣ ਅੱਡੇ 'ਚ।
ਹੈਂ?
ਆਉਂਦਾ ਹੀ ਨਹੀਂ ਕੋਈ ਅੱਡੇ 'ਚ ਹੁਣ।
ਅੱਛਾ।
ਆਹੋ, ਅੱਗੇ ਨਹੀਂ ਇਹਨਾਂ ਦਾ ਪਹਿਰਾ ਹੁੰਦਾ ਸੀ, ਪਹਿਰਾ ਵੀ ਲਾਉਂਦੇ ਸੀ। ਹੁਣ ਤੇ ਮਰਜ਼ੀ, ਜਦੋਂ ਦੀ ਇਹ ਆਮ ਪਾਰਟੀ ਆਈ, ਉਦੋਂ ਦੇ ਪੁਲਿਸ ਵਾਲੇ ਬਿਲਕੁਲ ਨਹੀਂ ਆਉਂਦੇ ਇੱਥੇ।
ਨਹੀਂ, ਇਹ ਵੀ ਗੱਲ ਨੋਟਿਸ ਕਰਨ ਵਾਲੀ ਆ। ਜਿਹੜੀ ਚੀਜ਼ ਸੱਚ ਆ, ਉਹ ਸੱਚ ਆ।
ਯਾਰ, ਕਿਸੇ ਡਰ ਮਾਰਿਆ।
ਇੱਥੇ ਭਾਵੇਂ ਜਿਹੜਾ ਮਰਜ਼ੀ ਕੋਈ ਲੀਡਰ ਵੀ ਬੈਠਾ ਹੋਵੇ, ਤਾਂ ਵੀ ਉਹ ਸੱਚਾਈ ਤੇ ਸੱਚਾਈ ਆ।
ਪੁਲਿਸ ਸਾਡੀ ਹਿਫਾਜ਼ਤ ਵਾਸਤੇ ਆ।
ਹਾਂ।
ਪੁਲਿਸ ਸਾਡੀ ਹਿਫਾਜ਼ਤ ਵਾਸਤੇ, ਸਾਡੀ ਹਿਫਾਜ਼ਤ ਨਹੀਂ ਹੈਗੀ, ਪੁਲਿਸ ਕਰਨੀ ਹੈ।
ਸਹੀ ਹੈ ਗੱਲ ਤੁਹਾਡੀ। ਕਰਦੇ ਆ ਜੀ, ਇਹਨੂੰ SHO ਨੂੰ ਵੀ ਆਪਾਂ ਜਿਹੜਾ ਰਿਟਨ 'ਚ ਆਰਡਰ ਕੱਢਦੇ ਆ ਪੰਚਾਇਤਾਂ ਵੱਲੋਂ, ਬਾਕੀ ਚੌਂਕੀ ਇੰਚਾਰਜ ਨੂੰ ਵੀ ਆਪਾਂ ਰਿਟਨ 'ਚ ਜਿਹੜੇ ਆ ਆਰਡਰ ਕੱਢਾਂਗੇ ਪੰਚਾਇਤ ਵੱਲੋਂ। ਸਰਪੰਚ ਸਾਹਿਬ, ਆਪੋ ਆਪਣੇ ਪੰਚਾਇਤਾਂ ਦਾ, ਸਰਪੰਚ ਸਾਹਿਬ ਤੁਸੀਂ ਵੀ ਲੈਟਰ ਕੱਢੋ ਇਹਨਾਂ ਨੂੰ।
ਠੀਕ ਹੈ। ਠੀਕ ਹੈ।
ਮੈਂ ਵੀ ਆਪਣੇ ਪੰਚਾਇਤ ਤੋਂ ਜਿਹੜਾ ਵਾ ਉਹ, ਕਿਉਂ ਮੈਂਬਰ ਸਾਹਿਬ, ਆਪਾਂ ਵੀ ਆਪਣੀ ਪੰਚਾਇਤ ਤੋਂ ਆਰਡਰ ਕੱਢੀਏ ਇਹਨਾਂ ਨੂੰ ਸਾਰੇ।
ਮਨਦੀਪ ਜੀ, ਸਾਰੇ ਸਕੂਲਾਂ 'ਚ ਹੈਗਾ, ਜਦੋਂ ਛੁੱਟੀ ਹੁੰਦੀ ਪੁਲਿਸ ਵਾਲੇ ਖੁਦ ਆਉਂਦੇ ਆ। ਸ਼ਹਿਰਾਂ ਜਾ ਕੇ ਦੇਖੋ ਤੁਸੀਂ, ਪਿੰਡਾਂ ਜਾ ਕੇ ਜਿੱਥੇ ਅੱਡੇ ਆਪਣੇ ਮੇਨ, ਜਦੋਂ ਛੁੱਟੀ ਹੁੰਦੀ ਪੁਲਿਸ ਵਾਲੇ ਆਉਂਦੇ ਆ ਉੱਥੇ।
ਕਰਦੇ ਆ ਜੀ। ਹੋਰ ਕੋਈ ਵਿਚਾਰ? ਠੀਕ ਹੈ ਜੀ।
ਠੀਕ ਹੈ।
ਲੈ ਜਾਓ ਜੀ ਲੱਟੂ ਭਾ ਦੇ ਕੈਮਰਾ।
ਠੀਕ ਹੈ ਜੀ, ਮਹਾਰਾਜ ਕਿਰਪਾ ਕਰੇ ਜੋ ਵੀ ਹੈ।
ਜੈਕਾਰਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਤੇਗ ਫਤਿਹ, ਹਰ ਮੈਦਾਨ ਫਤਿਹ, ਨਾਨਕ ਨਾਮ
ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।